ਕੰਮ ਸ਼ੁਰੂ ਕਰਵਾਏ ਨੇ, ਕੀ ਕਹਿਣਾ ਚਾਹੋਗੇ? ਕਿੰਨੀ ਲਾਗਤ ਹੈ ਜੀ, ਕਿੰਨੀਆਂ ਸੜਕਾਂ ਨੇ?
ਅੱਜ ਪੰਜ ਕਰੋੜ ਤਿਰਾਸੀ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੀਆਂ ਗਿਆਰਾਂ ਸੜਕਾਂ ਬਣਨੀਆਂ ਨੇ, ਖਨੌਰੀ ਏਰੀਏ ਦੀਆਂ ਵੀ ਨੇ ਤੇ ਇੱਧਰ ਲਹਿਰੇ ਏਰੀਏ ਦੀਆਂ ਵੀ ਨੇ। ਸੱਤ ਸੜਕਾਂ ਨੇ ਜਿਹੜੀਆਂ ਉਹ ਮੰਡੀ ਬੋਰਡ ਦੀਆਂ ਨੇ, ਚਾਰ ਸੜਕਾਂ ਨੇ ਜਿਹੜੀਆਂ ਉਹ ਪੀ ਡਬਲਿਊ ਡੀ ਬਣਾਏਗੀ। ਕੁੱਲ ਗਿਆਰਾਂ ਸੜਕਾਂ, ਪੰਜ ਕਰੋੜ ਤੇ ਤਿਰਾਸੀ ਲੱਖ ਰੁਪਏ ਉਹਨਾਂ ਤੇ ਲੱਗਣਾ, ਉਹਦੇ ਨੀਂਹ ਪੱਥਰ ਰੱਖੇ ਗਏ ਨੇ ਤੇ ਦੀਵਾਲੀ ਤੋਂ ਬਾਅਦ ਹੈ ਜਿਹੜਾ ਇਹ ਸਾਰਾ ਕੰਮ ਸਟਾਰਟ ਹੋ ਕੇ ਮਾਰਚ ਮਹੀਨੇ ਤੱਕ ਇਹ ਸਾਰੀਆਂ ਸੜਕਾਂ ਕੰਪਲੀਟ ਹੋ ਜਾਣਗੀਆਂ। ਤੇ ਇਸ ਤੋਂ ਬਿਨਾਂ ਲਹਿਰੇ ਹਲਕੇ ਦੇ ਵਿੱਚ ਸੱਠ ਸੜਕਾਂ ਮਨਜ਼ੂਰ ਹੋਈਆਂ ਨੇ। ਮੈਂ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਕਿ ਉਹਨਾਂ ਨੇ ਲਹਿਰੇ ਹਲਕੇ ਪਿੱਛੇ ਜਿਹੜੀਆਂ ਸੱਠ ਸੜਕਾਂ ਜਿਹੜੀਆਂ ਮਨਜ਼ੂਰ ਕੀਤੀਆਂ ਨੇ। ਸਾਡੇ ਵੱਡੀ ਪ੍ਰੋਬਲਮ ਸੀ ਆ ਜਿਹੜੇ ਪਿੰਡ ਮੈਂ ਖੜਿਆ ਹੁਣ ਲਹਿਲ ਖੁਰਦ, ਇੱਥੇ ਵੀ ਆ ਸੜਕ ਦਾ ਬਹੁਤ ਬੁਰਾ ਹਾਲ ਸੀ। ਇਹ ਮੇਨ ਸੜਕ ਹੈ, ਇਹ ਸੜਕ ਵੀ ਪੱਥਰ ਵਗੈਰਾ ਪੈ ਗਿਆ ਤੇ ਜਿਹੜੀ ਪੀਸੀ ਹੈ ਦੀਵਾਲੀ ਤੋਂ ਬਾਅਦ ਇਹ ਪੈ ਜਾਣੀ ਹੈ। ਸੋ ਕੁਝ ਸੜਕਾਂ ਅੱਜ ਹੋ ਗਈਆਂ, ਕੁਝ ਸੜਕਾਂ ਜਿਹੜੀਆਂ ਸੋਲਾਂ ਸੜਕਾਂ ਦਾ ਕੱਲ੍ਹ ਨੂੰ ਕੰਮ ਚਲਾਉਣਾ ਤੇ ਕੁੱਲ ਸੱਠ ਸੜਕਾਂ ਦੇ ਜਿਹੜਾ ਸੀ ਉਹ ਕੰਮ ਕੁਝ ਦਿਨਾਂ ਦੇ ਵਿੱਚ ਹੈ ਜਿਹੜਾ ਉਹ ਚਲਾ ਦਾਂਗੇ। ਤੇ ਸਾਡੀਆਂ ਸੜਕਾਂ ਪਹਿਲਾਂ ਡੈਮੇਜ ਵੀ ਬਹੁਤ ਹੋਈਆਂ ਹੋਈਆਂ ਸੀ ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆ ਗਏ ਤੇ ਉਸ ਤੋਂ ਬਾਅਦ ਕੁਝ ਸਮਰ ਗਈਆਂ ਸੀ, ਫਿਰ ਟੁੱਟ ਗਈਆਂ ਸੀ। ਸੋ ਬਹੁਤ ਵੱਡੀ ਜ਼ਰੂਰਤ ਸੀ ਹਲਕੇ ਦੀ ਜਿਹੜੀ ਉਹ ਅਸੀਂ ਪੂਰੀ ਕਰਨ ਜਾ ਰਹੇ ਹਾਂ।
ਸਰ, ਇਹ ਲੱਗਦਾ ਨਹੀਂ ਕਿ ਇੱਥੇ ਪਹਿਲਾਂ ਸਰਕਾਰਾਂ ਰਹੀਆਂ ਵੀ ਐਵੇਂ ਸੜਕਾਂ ਦੇ ਜਾਲ ਵਿਛਾਏ ਜਾ ਰਹੇ, ਸੱਠ ਸੱਠ ਸੜਕਾਂ ਇੱਕੋ ਲਗਤ ਕੰਮ ਸ਼ੁਰੂ ਹੋਣਾ ਕਿੱਡੀ ਵੱਡੀ ਗੱਲ ਹੈ ਜੀ ਇਹ ਸਰਕਾਰਾਂ ਵਾਸਤੇ।
ਇਹ ਦੇਖੋ, ਪੰਜਾਬ ਦੇ ਵਿੱਚ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਦੀ ਸ਼ੁਰੂਆਤ ਕੀਤੀ ਹੈ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ। ਤੇ ਇੱਥੇ ਹੀ ਬਸ ਨਹੀਂ, ਨਾਲ ਇਕੱਤੀ ਸੌ ਸਟੇਡੀਅਮ ਬਣਾਉਣ ਦੀ ਗੱਲ ਵੀ ਜਿਹੜੀ ਪੰਜਾਬ ਦੇ ਵਿੱਚ ਕੀਤੀ ਹੈ ਉਹਨਾਂ ਨੇ। ਆਹ ਸੜਕਾਂ ਦਾ ਕੰਮ ਸ਼ੁਰੂ ਹੋਏਗਾ ਤੇ ਨਾਲ ਦੀ ਨਾਲ ਹੈ ਜਿਹੜਾ ਉਹ ਸਟੇਡੀਅਮਾਂ ਦਾ ਕੰਮ ਵੀ ਹੈ ਜਿਹੜਾ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਸ਼ੁਰੂ ਹੋਣਾ। ਪੰਜਾਬ ਸਰਕਾਰ ਨੇ ਹਰ ਖੇਤਰ ਦੇ ਕੰਮ ਵਿੱਚ ਕੰਮ ਕੀਤਾ। ਆਹ ਲਾਇਬ੍ਰੇਰੀ ਬਣੀ ਹੈ ਬਹੁਤ ਸਾਹਮਣੇ, ਇਸ ਤਰ੍ਹਾਂ ਦੀ ਏਸੀ ਲਾਇਬ੍ਰੇਰੀਆਂ ਬਣੀਆਂ ਹੋਈਆਂ ਨੇ, ਸਾਰੇ ਪੰਚਾਇਤ ਘਰ ਵੀ ਬਣਾਏ ਗਏ ਨੇ ਤੇ ਜੋ ਸਹੂਲਤ ਦੇਣੀ ਸੀ ਲੋਕਾਂ ਨੂੰ ਬਣਦੀ ਸੀ ਉਹ ਦਿੱਤੀ ਹੈ। ਤੇ ਖਾਸ ਤੌਰ ਤੇ ਲਹਿਰੇ ਹਲਕੇ ਦੇ ਵਿੱਚ ਜਿੱਥੇ ਧਰਤੀ ਹੇਠਲਾ ਪਾਣੀ ਬੜਾ ਮਾੜਾ ਹੈ, ਧਰਤੀ ਖੇਤ ਬੰਜਰ ਹੁੰਦੇ ਜਾ ਰਹੇ ਨੇ, ਟੇਲਾਂ ਤੇ ਪਾਣੀ ਪਹੁੰਚਾਉਣ ਦੀ ਗੱਲ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਕਹੀ ਤੀ ਉਹ ਅਸੀਂ ਇੱਥੇ ਪਹੁੰਚਾਇਆ। ਲੋਕ ਚਾਲੀ ਚਾਲੀ ਸਾਲਾਂ ਬਾਅਦ ਲੋਕਾਂ ਦੇ ਖੇਤਾਂ ਨੂੰ ਪਾਣੀ ਮਿਲਿਆ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਪੰਜਾਬ ਸਰਕਾਰ ਲੋਕਾਂ ਦੀ ਸੇਵਾ ਦੇ ਲਈ ਵਚਨਬੱਧ ਹੈ, ਲੋਕਾਂ ਦੇ ਕੰਮ ਕਰ ਰਹੀ ਹੈ, ਪਰ ਨਾਲ ਇਸ ਚੀਜ਼ ਦਾ ਦੁੱਖ ਵੀ ਹੈ ਕਿ ਕੇਂਦਰ ਸਰਕਾਰ ਹੈ ਜਿਹੜੀ ਬੀਜੇਪੀ ਦੀ ਮੋਦੀ ਸਰਕਾਰ ਆ, ਉਹ ਪੰਜਾਬ ਦੇ ਨਾਲ ਧੱਕਾ ਕਰ ਰਹੀ ਹੈ।
ਜ਼ਿਆਦਤੀ ਕਰ ਰਹੀ ਹੈ, ਅਨਿਆਂ ਕਰ ਰਹੀ ਹੈ। ਅੱਜ ਪੰਜਾਬ ਜਦੋਂ ਸੰਕਟ ਦੇ ਵਿੱਚ ਹੈ, ਸਾਡੇ ਭਰਾ ਦਸ ਜ਼ਿਲ੍ਹਿਆਂ ਦੇ ਵਿੱਚ ਬਹੁਤ ਉਹਨਾਂ ਦੀ ਬੁਰੀ ਹਾਲਤ ਹੈ, ਹੜ੍ਹਾਂ ਨੇ ਤਬਾਹ ਕਰਤੇ ਤੇ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਹੋ ਗਿਆ ਤੇ ਅੱਜ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਈ। ਉਸ ਪੰਜਾਬ ਤੋਂ ਜਿਹੜੇ ਪੰਜਾਬ ਨੇ ਹਮੇਸ਼ਾ ਕੇਂਦਰ ਸਰਕਾਰ ਦਾ, ਦੇਸ਼ ਦਾ ਸਾਥ ਦਿੱਤਾ ਹੈ, ਤੇ ਉਹ ਉਸ ਪੰਜਾਬ ਦਾ ਸਾਥ ਦੇਣ ਤੋਂ ਅੱਜ ਮੋਦੀ ਸਾਹਿਬ ਭੱਜ ਗਏ। ਸੋਲਾਂ ਸੌ ਕਰੋੜ ਦੀ ਗੱਲ ਕੀਤੀ, ਉਹ ਵੀ ਨਹੀਂ ਦਿੱਤਾ। ਸੋ ਸਾਨੂੰ ਇਸ ਚੀਜ਼ ਦਾ ਦੁੱਖ ਵੀ ਆ, ਪਰ ਸਾਨੂੰ ਆਪਣੇ ਆਪ ਤੇ ਤਸੱਲੀ ਆ, ਲੋਕਾਂ ਤੇ ਤਸੱਲੀ ਹੈ ਕਿ ਅਸੀਂ ਲੋਕਾਂ ਦੀ ਮਦਦ ਦੇ ਨਾਲ ਸਾਰੇ ਜਿਹੜੇ ਪੰਜਾਬ ਦੇ ਵਿਕਾਸ ਦੇ ਕੰਮ ਨੇ ਸਵਾ ਸਾਲ ਦੇ ਵਿੱਚ ਸਾਰੇ ਕਰਕੇ ਦੇਵਾਂਗੇ।
ਸਰ, ਜਾਂਦੇ ਜਾਂਦੇ ਇਹ ਜਿਹੜੇ ਵਿਕਾਸ ਦੇ ਕੰਮ ਚੱਲ ਰਹੇ ਨੇ, ਕੁਝ ਜਿਹੜੇ ਲੀਡਰ ਨੇ ਜਾਣ ਬੁੱਝ ਕੇ ਵੀ ਜਿੱਥੇ ਕੋਈ ਇੱਟ ਟੁੱਟੀ ਪਈ ਉੱਥੇ ਜਾ ਕੇ ਖੜ ਜਾਂਦੇ ਨੇ ਵੀ ਵਿਕਾਸ ਨਹੀਂ ਹੋ ਰਿਹਾ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਉਹਨਾਂ ਦੀਆਂ ਗੱਲਾਂ ਉਹਨਾਂ ਨੂੰ ਮੁਬਾਰਕ, ਜਿਹੜਾ ਕੁਝ ਉਹਨਾਂ ਨੇ ਕਰਨਾ ਤਾਂ ਲੋਕ ਜਾਣਦੇ ਨੇ ਵੀ ਕੀ ਅਸੀਂ ਕਰ ਰਹੇ ਹਾਂ, ਕੀ ਨਹੀਂ ਕਰ ਰਹੇ। ਔਰ ਹਾਸੀ ਵੀ ਆਉਂਦੀ ਆ, ਜਿਹੜੇ ਲੋਕ ਲੰਬੇ ਸਮੇਂ ਇੱਥੇ ਸੱਤਾ ਤੇ ਕਾਬਜ ਰਹੇ, ਜਿਨ੍ਹਾਂ ਨੇ ਲੰਬਾ ਸਮਾਂ ਇੱਥੇ ਰਾਜ ਕੀਤਾ, ਤੇ ਉਹ ਲੋਕ ਅੱਜ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਤਾਂ ਲੋਕ ਉਹਨਾਂ ਤੇ ਹੱਸਦੇ ਆ। ਲੋਕ ਕਹਿੰਦੇ ਨੇ ਵੀ ਤੁਸੀਂ ਜਦੋਂ ਤੁਹਾਡੇ ਕੋਲੇ ਤਾਕਤ ਸੀ ਤੁਸੀਂ ਕਰ ਲੈਂਦੇ। ਖੈਰ, ਮੈਂ ਉਹਨਾਂ ਗੱਲਾਂ ਤੇ ਜ਼ਿਆਦਾ ਨਹੀਂ ਜਾਣਾ ਚਾਹੁੰਦਾ। ਅਸੀਂ ਆਪਣਾ ਕੰਮ ਕਰ ਰਹੇ ਹਾਂ, ਅਸੀਂ ਆਪਣਾ ਕੰਮ ਕਰਨਾ, ਅੱਗੇ ਲੋਕਾਂ ਨੇ ਦੇਖਣਾ ਹੁੰਦਾ ਕਿ ਕੀ ਕੌਣ ਕੀ ਕੰਮ ਕਰ ਰਿਹਾ, ਸਹੀ ਕਰ ਰਿਹਾ ਜਾਂ ਗਲਤ ਕਰ ਰਿਹਾ।
Thank you sir.